ਵੇਰੇ ਮੰਜੀ ਸਾਹਿਬ ਗੁਰਦਾਰੇ ਕੋਲ ਨਾ ਗਿੱਡੀ ਰੋਡ ਤੇ ਸਬਜ਼ੀ ਮੰਡੀ ਦੇ ਬਿਲਕੁਲ ਕੋਲ ਅੱਛਾ ਉੱਥੇ ਜਿਹੜਾ ਕੂੜੇ ਦਾ ਡੰਪ ਸੀ ਉਹਦੇ ਤੇ ਖਾਂਦਾ ਸੀ ਹਾਂ ਉਹ ਮੰਡੀ ਦੇ ਬਾਹਰ ਕਵਾੜ ਦੀਏ ਦੇ ਤੇ ਉਹਦੇ ਚ ਕੱਟ ਕੇ ਖਾਰੇ ਸੱਜੀਆਂ ਹੋ ਗਈਆਂ ਉੱਥੇ ਉੱਥੇ ਸੂਰ ਉੱਥੇ ਹੀ ਮਤਲਬ ਕਿ ਗਊਆਂ ਕੁੱਤੇ ਖਾਰੇ ਨੇ ਤੇ ਉੱਥੇ ਨਾਲ ਇਹ ਉਹਨਾਂ ਦਾ ਨਾਲ ਹੀ ਬੈਠੇ ਖਾਂਦਾ ਹੁੰਦਾ ਸੀਗਾ ਇੱਕ ਸਾਲ ਤੋਂ ਇੱਕ ਸਾਲ ਹੋ ਗਈ ਅੱਛਾ ਬਾਕੀ ਪਾਣੀ ਵੀ ਨਾਲੀ ਚ ਪੀਂਦਾ ਦਾ ਕੋਈ ਪਾਣੀ ਪੁਲਿਸ ਵਾਲੇ ਦੇ ਅੰਦਰ ਦੇ ਰੋਕੀ ਲੈ ਕੇ ਉਹ ਦੇ ਦੰਦਾ ਦਾ ਪਾਣੀ ਦੇਣਾ ਪੀਣੇ ਉਹ ਨਹੀਂ ਪੀਣਾ ਨਾਲੀ ਚ ਪਾਣੀ ਹਾਂ ਹੁਣ ਤਾਂ ਬਿਲਕੁਲ ਸਾਫ਼ ਸੁਥਰਾ ਰਹਿੰਦਾ ਜੀ ਬਿਲਕੁਲ ਐਸੀ ਕੋਈ ਕੋਈ ਐਕਟੀਵਿਟੀ ਨਹੀਂ ਕਰਦਾ ਕੱਪੜੇ ਵੀ ਸਾਫ਼ ਰਹਿੰਦੇ ਕਦੀ ਕੋਈ ਗੰਦ ਗੰਦਗੀ ਨਹੀਂ ਕਰਦਾ ਇਹ ਤਾਂ ਠੀਕ ਹੋਰ ਇਹ ਤਾਂ ਬਹੁਤ ਠੀਕ ਆ ਅਮੀਤ ਤੁਸੀਂ ਇਨੇ ਪਾਪਾ ਰ ਕੀ ਨਾਮ ਹੈ ਤੁਹਾਡਾ ਪਾਪਾ ਦਾ ਨਾਮ ਕੀ ਹੈ ਹੈ ਮਹੀਪਾਲ ਮਹੀਪਾਲ ਔਰ ਮੰਮੀ ਦਾ ਨਾਮ ਮਾਂ ਦਾ ਨਾਮ ਮਾਂ ਸਾਖੀ ਠੀਕ ਕਿਹੜੇ ਸਕੂਲ ਚ ਪੜਿਆ ਸੀ ਤੁਸੀਂ ਗੋਲ ਦਾ ਨਾਮ ਗੋਲ ਦਾ ਨਾਮ ਕੀ ਹੈ ਤੇਰਾ ਮੈਨੂੰ ਕੋਈ ਦੱਸਿਆ ਤਾਂ ਕੋਈ ਬਤਾ ਦੇ ਹੈ ਤਲਸਮ ਤਲਸਮ ਵਿਦੇਸ਼ ਸ਼ਬਦ ਬੋਲ ਰਿਹਾ ਨਾ ਮਤਲਬ ਇਹ ਵੀ ਬਹੁਤ ਮੈਨੇ ਰੱਖ ਰਿਹਾ ਕਿਉਂਕਿ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਬੋਲ ਹੀ ਨਹੀਂ ਸੀ ਰਿਹਾ ਇੱਕ ਸਾਲ ਤਾਂ ਭਾਰਤ ਨੂੰ ਨਹੀਂ ਕਹਿੰਦੇ ਅਸੀਂ ਉੱਥੇ ਦੇਖਦੇ ਸੀ ਕੂੜੇ ਦੇ ਢੇਰ ਤੇ ਉਹ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਟਾਈਮ ਤੋਂ ਇਹ ਘਰੋਂ ਨਿਕਲਿਆ ਹੋਊ ਜਾਂ ਕਿੱਦਾਂ ਕਿਹੜੀ ਕੰਡੀਸ਼ਨ 'ਚ ਹੋਊ ਕਿਵੇਂ ਉੱਥੇ ਪਹੁੰਚਿਆ ਹੁਣ ਇੱਕ ਬੰਦਾ ਜਿਹੜਾ ਬੋਲਦਾ ਹੀ ਨਹੀਂ ਉਹਨੂੰ ਕੋਈ ਬੁਲਾਉਂਦਾ ਹੀ ਨਹੀਂ ਉਹਨੂੰ ਕਦੇ ਕਿਸੇ ਨੇ ਕਹਿਣਾ ਹੀ ਨਹੀਂ ਤੇਰਾ ਨਾਮ ਕੀ ਹੈ ਤੂੰ ਕੌਣ ਆ ਉਹਨੇ ਮੂੰਹ ਚੋਂ ਸ਼ਬਦ ਬੋਲ ਕੇ ਕੱਦਣਾ ਹੀ ਨਹੀਂ ਕੋਈ ਉਹ ਚੁੱਪ ਰਹਿਣਾ ਹੀ ਸਿੱਖ ਲਿੰਦਾ ਉਹ ਬੋਲਣਾ ਭੁੱਲ ਹੀ ਜਾਂਦਾ ਤੇ ਹੁਣ ਸਾਡੇ ਕੋਲੇ ਵੀ ਆਏ ਨੂੰ 5 ਮਹੀਨੇ ਹੋ ਗਏ ਨੇ 5 ਚਹੀ ਮਹੀਨੇ ਹਾਂਜੀ 8 ਮਹੀਨੇ 8 ਮਹੀਨੇ 8 ਮਹੀਨੇ ਹੋ ਗਏ ਤੇ 8 ਮਹੀਨਿਆਂ ਚ ਆਹ 5-7 ਸ਼ਬਦ ਦੀ ਬੋਲਣ ਲੱਗਿਆ ਹੈ ਤਿੱਕਰ ਉਹ ਵੀ ਡਾਕਟਰ ਸਾਹਿਬ ਬਹੁਤ ਕੋਸ਼ਿਸ਼ ਕਰਦੇ ਨੇ ਕਾਉਂਸਲਿੰਗ ਕਰਦੇ ਨੇ ਰੋਜ਼ 1 ਘੰਟਾ ਇਹਦੇ ਤੇ ਮਨ ਲੋ ਟਾਈਮ ਅਸੀਂ ਲਾਉਨੇ ਆ ਬੋਲ ਪੁੱਛਦੇ ਆ ਬਾਰ ਬਾਰ ਤੇਰਾ ਨਾਮ ਕੀ ਹੈ ਤੂੰ ਕੌਣ ਆ ਕਿੱਥੇ ਆ ਤਾਏ ਥੋੜੇ ਥੋੜੇ ਸ਼ਬਦ ਬੋਲਣ ਲੱਗਿਆ ਤੇ ਐਸੇ ਲੋਕ ਵਿਚਾਰੇ ਜਿਹੜੇ ਤੁਸੀਂ ਦੇਖਦੇ ਹੋ ਕੂੜੇ ਦੇ ਢੇਰਾਂ ਤੇ ਸੜਕਾਂ ਦੇ ਉੱਤੇ ਬੈਠੇ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਇਗਨੋਰ ਕਰਕੇ ਨਿਕਲ ਜਾਂਦੇ ਆ ਆਪਾਂ ਹੋਰ ਕੁਝ ਵੀ ਨਹੀਂ ਕਰ ਸਕਦੇ ਉਹਨਾਂ ਕੋਲੇ 5 ਮਿੰਟ ਖੜ ਕੇ ਗੱਲ ਹੀ ਕਰ ਲਿਆ ਕਰੀਏ ਉਹਨਾਂ ਨਾਲ 10 ਮਿੰਟ ਟਾਈਮ ਹੀ ਸਪੈਂਡ ਕਰ ਲਿਆ ਕਰੀਏ ਹੋਰ ਆਪਾਂ ਕੁਝ ਨਹੀਂ ਕਰ ਸਕਦੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਥੋੜਾ ਹੌਸਲਾ ਹੀ ਦੇ ਦੇਣਾ ਵੀ ਕਿਵੇਂ ਆ ਕੀ ਹਾਲ ਆ ਤੇਰਾ ਤੇਰਾ ਕੀ ਨਾਮ ਆ ਪਾਂ ਜੋ ਘਟੋ ਘਟ ਬੋਲਣਾ ਤਾਂ ਸਿੱਖਣ ਉਹ ਬੋਲਣਾ ਵੀ ਭੁੱਲ ਚੱਲੇ। ਉਹ ਇਨਸਾਨਾਂ ਦੀ ਦੁਨੀਆ 'ਚ ਰਹਿ ਕੇ ਵੀ ਜਾਨਵਰਾਂ ਵਰਗਾ ਜੀਵਨ ਬਤੀਤ ਕਰਨੇ ਮਜਬੂਰ ਹੋ ਜਾਂਦੇ ਆ। ਕਿਉਂਕਿ ਇਨਸਾਨ ਉਹਨਾਂ ਵੱਲ ਦੇਖਣਾ ਹੀ ਬੰਦ ਕਰ ਦਿੰਦਾ। ਜੇ ਤੁਸੀਂ ਪਹਿਚਾਣਦੇ ਹੋ ਇਹਨੂੰ ਜਾਂ ਜਾਣਦੇ ਹੋ ਇਹਨੂੰ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ ਸਾਡੇ ਨੰਬਰ 828480071 ਦੇ। ਸਾਨੂੰ ਜ਼ਰੂਰ ਜਾਣਕਾਰੀ ਦਿਓ ਵੀ ਇਹ ਵੀਰ ਨੂੰ ਅਸੀਂ ਪਹਿਲਾਂ ਕਿਤੇ ਦੇਖਿਆ ਵਾ। ਇਹ ਹੈ ਹਰਿਆਣੇ ਦਾ ਵਾ। ਇਸ ਇਲਾਕੇ ਦਾ ਹੀ ਇਹ ਕਿਤੇ ਦਾ ਹੁਣ ਜੀ ਅਮਰ ਪਿੱਛੇ ਅਮਨਦੀਪ ਵੀਰਾ ਖੜਾ ਸਾਡਾ ਹਾਂ ਜੀ ਅਮਨਦੀਪ ਵੀਰੇ ਨੂੰ ਵੀ ਅਸੀਂ ਅੰਬਾਲੇ ਤੋਂ ਵੀਰ ਹੁਣੇ ਲੈ ਕੇ ਆਏ ਜਦੋਂ ਅਸੀਂ ਗਏ ਸੀ ਉੱਥੋਂ ਨਾਲ ਜਾ ਕੇ ਔਰ ਇਹ ਵੀਰ ਦੀ ਕੰਡੀਸ਼ਨ ਦੇਖੋ ਕੀ ਸੀ ਉਸ ਟਾਈਮ ਇਸ ਘਰ ਦੇ ਟੁੱਟੇ ਹੋਏ ਦਰਵਾਜ਼ੇ ਆਪਣੇ ਆਪ ਚ ਬਿਆਨ ਕਰ ਰਹੇ ਇਸ ਘਰ ਦੇ ਵਿੱਚ ਇਸ ਘਰ ਦੇ ਜ਼ਿਆਦਾਤਰ ਮੈਂਬਰ ਤਾਂ ਕੰਧਾਂ ਤੇ ਟੰਗੇ ਹੋਏ ਨੇ ਫੋਟੋ ਦੇ ਰੂਪ ਵਿੱਚ ਮਰ ਚੁੱਕੇ ਨੇ ਇਸ ਘਰ ਦੇ ਵਿੱਚ ਇੱਕ ਸਰਦਾਰ ਪੁੱਤ ਸਰਦਾਰ ਅਮਨਦੀਪ ਸਿੰਘ ਇੱਥੇ ਰਹਿੰਦਾ ਵਿਚੇ ਹੀ ਲੈਟਰਨ ਕਰਦਾ ਉਹ ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ ਡੇਢ ਦੋ ਸਾਰਾ ਪਜਾਮਾ ਟਾਇਲਟ ਨਾਲ ਨਿਬੜਿਆ ਵਿਚੇ ਥੋੜੀ ਥੋੜੀ ਲੈਟਰੀ ਨਿਕਲੀ ਜਾਂਦੀ ਹੁੰਦੀ ਆ ਘਰ ਦੇ ਵਿੱਚ ਦੇਖੋ ਆ ਮੰਜਾ ਆ ਬੈੱਡ ਦੇ ਉੱਤੇ ਵੀ ਲੈਟਰਨ ਆ ਦੇਖੋ ਇੱਧਰ ਇੱਥੇ ਪਿਸ਼ਾਬ ਕਰਦਾ ਵੀਰਾ ਦੇਖੋ ਕੀੜੇ ਚੱਲੇ ਹੋ ਚਿੱਟੇ ਚਿੱਟੇ ਸੁੰਡ ਆ ਟਾਇਲਟ ਹੀ ਟਾਇਲਟ ਪਈ ਆ ਦੇਖੋ ਜੀ ਟੇਰ ਲੱਗੇ ਉਹ ਅੱਜ ਇਹ ਵੀਰਾ ਸਾਡੇ ਕੋਲ ਇੱਥੇ ਸੇਵਾ ਕਰਾਉਂਦਾ ਸਾਡਾ ਸਭ ਤੋਂ ਚੰਗੇ ਸੇਵਾਦਾਰਾਂ ਦੇ ਵਿੱਚੋਂ ਇੱਕ ਆ ਜਿੰਨੇ ਸੰਗਤ ਸਾਨੂੰ ਪੁਰਾਣੇ ਕੱਪੜੇ ਦੇ ਕੇ ਜਾਂਦੇ ਭੈਣ ਭਰਾਵ ਦੇ ਲਾਏ ਹੋਏ ਤੇ ਉਹ ਕੱਪੜਿਆਂ ਦੀ ਸ਼ਾਂਤੀ ਕਰਨੀ ਉਹਨਾਂ ਕੱਪੜਿਆਂ ਨੂੰ ਲੇਡੀਜ਼ ਕੱਪੜਿਆਂ ਨੂੰ ਲੇਡੀਜ਼ ਵਾਲੇ ਪਾਸੇ ਜੈਂਟਸ ਨੂੰ ਜੈਂਟਸ ਬੱਚਿਆਂ ਨੂੰ ਬੱਚਿਆਂ ਵਾਲੇ ਪਾਸੇ ਅਮਨਦੀਪ ਜੀ ਡਿਊਟੀ ਹੈ ਉਹਨਾਂ ਦੀ ਜੇਬਾਂ ਦੇ ਵਿੱਚੋਂ ਕਈ ਵਾਰੀ ਪੈਸੇ ਨਿਕਲੇ ਆਉਂਦੇ ਆ ਕਿਸੇ ਦੇ 5000 ਕਿਸੇ ਦੇ 10000 ਕਿਸੇ ਦੇ 17000 ਰੁਪਿਆ ਇਮਾਨਦਾਰ ਇਹਨਾਂ ਉਹਦੇ ਚ 1 ਰੁਪਿਆ ਵੀ ਨਿਕਲਦਾ ਇਹਨੇ ਫੜਾ ਜਾਣਾ ਕੁਛ ਰੁਪਏ 100 200 500 ਸਿੱਕੇ ਸੁੱਕੇ ਤਾਂ ਰੋਜ਼ ਨਿਕਲਦੇ ਦਿੰਦੇ ਆ ਤੇ ਇਹਨੇ ਹਰ ਰੋਜ਼ ਹੀ ਕੱਢ ਕੇ ਦੇ ਕੇ ਜਾਣਿਆ ਸਰ ਫਰਕ ਕੀ ਆ ਵੀ ਅਸੀਂ ਹੁਣ ਇਹਦੇ ਨਾਲ ਇੱਕ ਪਰਿਵਾਰ ਬਣ ਗਏ ਇਹਦੇ ਵੀ ਜ਼ਿੰਦਗੀ ਚ ਕੁਝ ایسے ਹਾਲਾਤ ਬਣੇ ਸੀ ਮੰਮੀ ਪਾਪਾ ਦੀ ਡੈਥ ਹੋ ਗਈ ਭੈਣ ਵਿਆਹੀ ਗਈ ਘਰ ਚ ਇਕੱਲਾ ਰਹਿ ਗਿਆ ਔਰ ਘਰ ਦੇ ਹਾਲਾਤ ਅਸੀਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਕੀ ਹੋ ਗਏ ਔਰ ਇਹਦੇ ਆਪਣੇ ਹਾਲਾਤ ਤੁਸੀਂ ਦੇਖ ਕੇ ਥੋੜਾ ਮਹਿਸੂਸ ਕਰਿਓ ਵੀ ਕੀ ਸੀ ਇਸੇ ਤਰ੍ਹਾਂ ਹੀ ਅਮਿਤ ਵੀ ਸ਼ਾਇਦ ਆਪਣੀ ਜ਼ਿੰਦਗੀ ਚ ਪਤਾ ਨਹੀਂ ਕਿਹੜੇ ਹਾਲਾਤਾਂ ਚੋਂ ਨਿਕਲ ਕੇ ਆਇਆ ਮਾਪੇ ਹੈਗੇ ਸੀ ਜਾਂ ਹੈ ਨਹੀਂ ਸੀ ਜਾਂ ਨਾ ਹੋਇਆ ਵਰਗੇ ਸੀ ਭੈਣ ਭਰਾ ਹੈਗੇ ਸੀ ਜਾਂ ਨਹੀਂ ਹੈਗੇ ਸੀ ਜਿਨ੍ਹਾਂ ਨੇ ਇਹਨੂੰ ਇਸ ਹਾਲਤ ਦਿੱਕਤ ਜਾਣ ਲਈ ਖੁੱਲਾ ਛੜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਅਮਿਤ ਹੈ ਕਿੱਥੇ ਆ ਇੱਕ ਪਾਲਿਆ ਪਰੋਸਿਆ ਮਾਪਿਓ ਦਾ ਪੁੱਤ ਆ ਭੈਣ ਦਾ ਭਰਾ ਵਾ ਪੜਿਆ ਲਿਖਿਆ ਇੰਗਲਿਸ਼ ਦੇ ਵਿੱਚ ਲਿਖਦਾ ਜੇ ਕੋਈ ਸ਼ਬਦ ਪੁੱਛਦੇ ਇੰਗਲਿਸ਼ ਚ ਉਹਨਾਂ ਦੀ ਵਾਰਡਿੰਗ ਵੀ ਬੋਲਦਾ ਮਤਲਬ ਕਿਤੇ ਤਾਂ ਇਹਦਾ ਜਨਮ ਹੋਇਆ ਹੀ ਸੀ ਨਾ ਕਿਸੇ ਸਕੂਲ ਚ ਤਾਂ ਇਹ ਪੜਿਆ ਹੀ ਹੈ ਨਾ ਸਕੂਲ ਦਾ ਕੀ ਨਾਂ ਲੈਂਦਾ ਹੁੰਦਾ ਜੀ ਮੋਹਿਤ ਪਬਲਿਕ ਸਕੂਲ ਮੋਹਿਤ ਪਬਲਿਕ ਸਕੂਲ ਕਹਿੰਦਾ ਹੁੰਦਾ ਨਾ ਹੁਣ ਉਹ ਕਿੱਥੇ ਐ ਮੋਹਿਤ ਪਬਲਿਕ ਸਕੂਲ ਮਤਲਬ ਹਜੇ ਇਹਦੇ ਥੋੜੇ ਥੋੜੇ ਸ਼ਬਦ ਬਣਨ ਲੱਗੇ ਆ ਆਉਣ ਵਾਲੇ ਭਵਿੱਖ ਚ ਵੈਸੇ ਕਰੂ ਮੇਰ ਕਰਨ ਸਾਰੀਆਂ ਜਾਣਕਾਰੀਆਂ ਵੀ ਦੇਵੇ ਤੇ ਆਪਣੇ ਘਰੇ ਵੀ ਜਾ ਤੇ ਉਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰਿਓ ਅਮਿਤ ਨਾਮ ਦੱਸਦਾ ਵੀਰ ਆਪਣਾ ਜੇ ਤੁਸੀਂ ਇਹਨੂੰ ਪਛਾਣਿਆ ਤਾਂ ਪੁਲਿਸ ਸਾਡੇ ਨਾਲ ਸੰਪਰਕ ਕਰਿਓ ਨਹੀਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਪਰਿਵਾਰ ਮਿਲ ਜੇ ਔਰ ਅਮਨਦੀਪ ਦੇ ਵੀ ਜੇ ਕੋਈ ਰਿਸ਼ਤੇਦਾਰ ਮਾਮੇ ਮਾਸੀਆਂ ਭੂਆ ਚਾਚੇ ਤਾਏ ਪੱਲੋ ਉਹਨਾਂ ਦੇ ਧੀਆਂ ਪੁੱਤ ਅੱਗੋਂ ਕੋਈ ਤਾਂ ਆ ਕੇ ਮਿਲ ਕੇ ਜਾਓ ਭਾਈ ਕੋਈ ਤਾਂ ਆਓ ਇੱਕ ਅੱਧਾ ਜਾਣਾ ਇਹਦੇ ਵਿੱਚ ਕੋਈ ਦੋਰ ਹੈ ਨਹੀਂ ਵੀ ਆਪਣੇ ਅਸੀਂ ਇੱਥੇ ਹੈਗੇ ਆਂ ਰਖੜੀਆਂ ਵੀ ਬੰਨੀਆਂ ਭੈਣਾਂ ਨੇ ਇਹਦੇ ਗੁੱਟ ਨਹੀਂ ਖਾਲੀ ਛੱਡੇ ਔਰ ਅਸੀਂ ਆਪਣੇ ਵੱਡੇ ਭਰਾ ਵਾਂਗੂ ਅਸੀਂ ਸਾਰੇ ਵਿਚਰਦੇ ਆਂ ਆਪਸ ਵਿੱਚ ਇੱਕ ਪਰਿਵਾਰ ਆ ਸੀ ਪਰ ਫਿਰ ਵੀ ਆਪਣੇ ਖੂਨ ਦੀ ਖਿੱਚ ਤਾਂ ਤਾਂ ਹੁੰਦੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ